ਜੀ ਹਾਂਜੀ ਦੋਸਤੋ, ਗੱਲ ਕਰਦੇ ਹਾਂ JERRY RANDHAWA ਦੀ, ਜਿਹੜਾ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਉੱਭਰਦਾ ਹੋਇਆ ਸਿਤਾਰਾ ਹੈ। ਤੁਹਾਨੂੰ ਦੱਸ ਦਈਏ ਕਿ JERRY RANDHAWA ਦੀਆਂ ਫਿਲਮਾਂ ਲਗਾਤਾਰ ਸੁਪਰ ਡੂਪਰ ਹਿੱਟ ਗਈਆਂ ਨੇ ਅਤੇ JERRY RANDHAWA ਨੇ ਉਹ ਸਿੰਗਰਾਂ ਨੂੰ ਚੁਣਿਆ ਹੈ ਜਿਨ੍ਹਾਂ ਦੇ ਗਾਣੇ ਪਹਿਲੀ ਵਾਰ ਜਿਹੜੇ ਕਿ ਉਹ ਫਿਲਮਾਂ ਦੇ ਵਿੱਚ ਆਉਣੇ ਨੇ। ਆਖਿਰਕਾਰ JERRY RANDHAWA ਨੇ ਇਸ ਇੰਟਰਵਿਊ ਦੇ ਵਿੱਚ ਕਿਹੜੇ-ਕਿਹੜੇ ਸਿੰਗਰਾਂ ਦੀ ਗੱਲ ਕੀਤੀ ਆ ਅਤੇ JERRY RANDHAWA ਨੇ ਕੀ ਕੁਝ ਦੱਸਿਆ ਸੀਗਾ ਆਪਣੇ ਬਾਰੇ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜਿਹੜੇ ਕਿ ਸਿੰਗਰ ਨੇ ਜਾਂ ਐਕਟਰ ਨੇ, ਉਹ ਹਲੇ ਸਟਰਗਲ ਕਰ ਰਹੇ ਨੇ ਕਿ ਅਸੀਂ ਫੇਮਸ ਕਿੱਦਾਂ ਹੋਣਾ ਹੈ, ਪਰ JERRY RANDHAWA ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਉੱਪਰ ਤੱਕ ਜਿਹੜਾ ਕਿ ਉਹ ਚਲਾ ਗਿਆ ਹੈ। ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਸੀਗਾ? JERRY RANDHAWA ਨੇ ਆਪਣੀ ਵੀਡੀਓ ਦੇ ਵਿੱਚ ਸਾਰੀ ਗੱਲ ਦੱਸੀ ਆ ਅਤੇ ਇਹ ਵੀ ਦੱਸਿਆ ਹੈ ਕਿ ਉਹਨਾਂ ਦੀ ਸਪੋਰਟ ਕਿਹਨੇ ਕੀਤੀ ਸੀਗੀ ਅਤੇ JERRY RANDHAWA ਨੇ ਖੁਦ ਕਿੰਨਿਆਂ ਜਾਣਿਆਂ ਦੀ ਸਪੋਰਟ ਕੀਤੀ ਸੀਗੀ, ਉਹ ਵੀ ਫ੍ਰੀ ਦੇ ਵਿੱਚ, ਜਿਸ ਨੂੰ ਦੇਖ ਕੇ ਕਿ ਸਾਰੇ ਸਿੰਗਰ ਖੁਸ਼ ਹੋ ਰਹੇ ਨੇ ਅਤੇ JERRY RANDHAWA ਦੇ ਫ੍ਰੀ ਦੇ ਵਿੱਚ ਕੰਮ ਕਰਕੇ ਦੇ ਰਹੇ ਨੇ। ਆਖਿਰਕਾਰ ਕੀ ਕੁਝ ਕਹਿਣਾ ਹੈ JERRY RANDHAWA ਦਾ, ਆਓ ਤੁਹਾਨੂੰ ਅਸੀਂ ਉਹਨਾਂ ਦੀ ਇਹ ਵੀਡੀਓ ਦਿਖਾਉਂਦੇ ਹਾਂ। ਜਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਨਵਾਨ ਵੀਰੇ ਦਾ ਪਹਿਲੀ ਵਾਰੀ ਕਿਸੇ ਫਿਲਮ 'ਚ ਗਾਣਾ ਆ ਰਿਹਾ। ਵਰਿੰਦਰ ਬਰਾੜ ਬਾਈ ਦਾ ਅੱਜ ਤੱਕ ਕਿਸੇ ਹੋਰ ਫਿਲਮ 'ਚ ਗਾਣਾ ਨਹੀਂ ਆਇਆ। ਅਰਜਨ ਢਿੱਲੋਂ ਦਾ ਕਦੀ ਕਿਸੇ ਫਿਲਮ 'ਚ ਗਾਣਾ ਨਹੀਂ ਆਇਆ। ਜਿੱਦਾਂ ਮੇਰੀ ਨਵਾਨ ਵੀਰ ਨਾਲ ਗੱਲ ਹੋਈ, ਵਰਿੰਦਰ ਬਾਈ ਨਾਲ ਗੱਲ ਹੁੰਦੀ ਹੈ, ਤਾਂ ਮੈਨੂੰ ਪਤਾ ਕੀ ਕਹਿੰਦੇ ਨੇ? ਉਹ ਮੈਨੂੰ ਕਹਿੰਦੇ ਕਿ ਯਾਰ, ਤੁਸੀਂ ਬੜੇ ਲੋਕਾਂ ਦੀ ਸਪੋਰਟ ਕੀਤੀ ਆ, ਉਦੋਂ ਅਸੀਂ ਆਏ ਵੀ ਨਹੀਂ ਸੀ, ਸਾਡਾ ਫਰਜ਼ ਆ ਤੁਹਾਡੇ ਨਾਲ ਖੜਨਾ। ਮੈਂ ਕੋਈ ਐ ਉਹਨਾਂ ਨੂੰ ਕਦੇ ਡਿਸਰਿਸਪੈਕਟ ਵੇ ਦੇ ਨਾਲ ਨਹੀਂ ਕਿਹਾ ਕਿ ਬਾਈ ਮੈਂ ਪੈਸੇ ਨਹੀਂ ਦਿੰਦਾ, ਤੁਸੀਂ ਕਰ ਲਓ। ਜੋ ਵੀ ਤੁਹਾਡੀ ਵੈਲਿਊ, ਜੋ ਤੁਸੀਂ ਡਿਜ਼ਰਵ ਕਰਦੇ ਹੋ, ਉਸ ਤੋਂ ਬਾਅਦ ਵੀ ਜੇ ਕੋਈ ਬੰਦਾ ਤੁਹਾਡੇ ਨਾਲ ਕੰਮ ਕਰ ਰਿਹਾ ਨਾ, ਉਹ ਰਿਸਪੈਕਟ ਹੁੰਦੀ ਹੈ। ਜੇ ਉਹ ਰਿਸਪੈਕਟ ਕਰਦੇ ਨੇ ਤੇ ਮੈਂ ਉਹਨਾਂ ਤੋਂ ਬਹੁਤ ਜ਼ਿਆਦਾ ਰਿਸਪੈਕਟ ਕਰਦਾ। ਮੈਂ ਬਹੁਤ ਵੈਲਕਮਿੰਗ ਹਾਂ ਇਸ ਚੀਜ਼ ਦੇ ਵਿੱਚ। ਜੇ ਮੈਨੂੰ ਤੁਸੀਂ ਕਹੋ ਕਿ ਕਿਸੇ ਪੁਰਾਣੇ ਨਾਲ ਕੋਈ ਐਕਸਪੈਕਟੇਸ਼ਨ ਹੈ, ਮੈਨੂੰ ਐਕਸੈਪਟ ਕਰੇ ਜਾਂ ਮੇਰੇ ਨਾਲ ਕੰਮ ਕਰੇ, ਉਹ ਮੈਨੂੰ ਹੈ ਨਹੀਂ ਗੀ। ਪਹਿਲਾਂ ਵੀ ਨਹੀਂ ਸੀ, ਹੁਣ ਵੀ ਨਹੀਂ ਹੈਗੀ, ਅੱਗੇ ਵੀ ਨਹੀਂ।
JERRY RANDHAWA ਨੇ ਇਸ ਵੀਡੀਓ ਦੇ ਵਿੱਚ ਤਿੰਨ ਸਿੰਗਰਾਂ ਦੀ ਗੱਲ ਕੀਤੀ ਹੈ, NAVAAN SANDHU, Varinder Brar ਅਤੇ ਅਰਜਨ ਢਿੱਲੋਂ, ਜਿਨ੍ਹਾਂ ਦਾ ਕਿ ਹਾਲੇ ਤੱਕ ਕੋਈ ਵੀ ਫਿਲਮ ਦੇ ਵਿੱਚ ਗਾਣਾ ਨਹੀਂ ਆਇਆ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੇ ਜਣੇ ਮੇਰੇ ਮਗਰ ਖਲੋਤੇ ਨੇ ਮੇਰੀ ਸਪੋਰਟ ਵਾਸਤੇ। ਜੇਕਰ ਉਹਨਾਂ ਨੇ ਇਹ ਕਹਿਣਾ ਹੈ ਕਿ ਤੂੰ ਦੂਜਿਆਂ ਦੀ ਸਪੋਰਟ ਕਰ ਸਕਦਾ ਤਾਂ ਤੇਰੀ ਸਪੋਰਟ ਜਿਹੜੀ ਕਿ ਆਪਾਂ ਕਰਾਂਗੇ, ਸਾਡੇ ਗਾਣੇ ਤੇਰੀ ਫਿਲਮ ਦੇ ਵਿੱਚ ਜਿਹੜੇ ਕਿ ਉਹ ਆਉਣਗੇ। ਜਿਸ ਤੋਂ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੀ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਸਿੰਗਰ ਨੇ ਜਾਂ ਜਿਹੜੇ ਕਿ ਐਕਟਰ ਨੇ, ਉਹ ਰਲ ਮਿਲ ਕੇ ਕੰਮ ਕਰ ਰਹੇ ਨੇ ਅਤੇ ਪੰਜਾਬ ਦਾ ਜਿਹੜਾ ਕਿ ਨਾਮ ਹੋਰ ਉੱਚਾ ਕਰ ਰਹੇ ਨੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਸਾਨੂੰ ਆਪਣੀ ਰਾਏ ਕਮੈਂਟ ਦੇ ਵਿੱਚ ਦੇਣਾ ਨਾ ਭੁੱਲਿਓ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਇਦਾਂ ਦੀਆਂ ਹਰ ਰੋਜ਼ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ।